bikram Singh Majithia ਪਹੁੰਚੇ ਨੇ ਪੀੜਤ ਪਰਿਵਾਰ ਦਾ ਦੁੱਖ ਵੰਡਾਉਣ ਦੇ ਲਈ, ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ ਗਿਆ ਸੀ। ਪੁਲਿਸ ਵੱਲੋਂ ਜੋ ਥਿਊਰੀ ਪੇਸ਼ ਕੀਤੀ ਗਈ ਹੈ, ਕਿਸ਼ਨ ਗੈਂਗ ਅਤੇ ਹਰਜਿੰਦਰ ਸਿੰਘ ਦੇ ਖਿਲਾਫ ਪੁਰਾਣੀ ਰੰਜਿਸ਼ ਦਾ ਮਾਮਲਾ ਹੈ, ਜਿਸ ਦੇ ਚੱਲਦੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਔਰ ਜੋ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਦੱਸ ਰਹੇ ਨੇ ਕਿ ਉਹ ਆਪਣੇ ਜੀਜਾ ਜੀ ਦੇ ਨਾਲ ਕੱਲ ਕਿਸੇ ਸਮਾਗਮ 'ਚ ਸ਼ਿਰਕਤ ਕਰਨ ਦੇ ਲਈ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਿਲਕੁਲ ਨਜ਼ਦੀਕ ਬਣੇ ਇੱਕ ਹੋਟਲ 'ਚ ਗਏ ਸੀ। ਜਿਉਂ ਹੀ ਗੱਡੀ ਦੂਰ ਪਾਰ ਕਰਕੇ ਹੋਟਲ ਵੱਲ ਪੈਦਲ ਪਹੁੰਚੇ ਸਨ, ਹੋਟਲ ਦੇ ਬਿਲਕੁਲ ਬਾਹਰ ਹੀ ਪਹੁੰਚੇ ਸਨ ਤੇ ਪਿੱਛੋਂ ਆਏ ਕੁਝ ਲੋਕਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਚਾਰ ਫਾਇਰ ਜਿਹੜੇ ਹੈ ਉਹ ਹਰਜਿੰਦਰ ਸਿੰਘ ਹਰਾਂ ਦੇ ਕਰਨ ਤੋਂ ਬਾਅਦ ਹਵਾ 'ਚ ਵੀ ਗੋਲੀਆਂ ਚਲਾਈਆਂ ਗਈਆਂ ਤਾਂ ਜੋ ਲੋਕਾਂ 'ਚ ਦਹਿਸ਼ਤ ਪੈਦਾ ਕੀਤੀ ਜਾ ਸਕੇ, ਕੋਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੇ। ਪਰ ਉਸ ਤੋਂ ਬਾਅਦ ਮੌਕੇ ਤੇ ਹੀ ਜੋ ਹਰਜਿੰਦਰ ਸਿੰਘ ਹੈ ਉਹ ਖੂਨ ਨਾਲ ਲੱਥਪੱਥ ਹੋਇਆ ਡਿੱਗਿਆ, ਤਾਂ ਉਸ ਨੂੰ ਤੁਰੰਤ ਨਜ਼ਦੀਕ ਪੈਂਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੋਂ ਡਾਕਟਰ ਦੇ ਜਵਾਬ ਦੇਣ ਤੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਵੱਲੋਂ ਹਰਜਿੰਦਰ ਸਿੰਘ ਨੂੰ ਮ੍ਰਿਤਕ ਐਲਾਨਿਆ ਗਿਆ। ਤੋਂ ਪਰਿਵਾਰ ਦੇ ਵਿੱਚ ਮਾਂ ਹੈ, ਬਜ਼ੁਰਗ ਪਤਨੀ ਹੈ, ਉਸ ਤੋਂ ਇਲਾਵਾ ਤਿੰਨ ਬੱਚੇ ਨੇ। ਤੋਂ ਸਾਰੇ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟ ਚੁੱਕਿਆ ਹੈ। ਕੁਝ ਦੇਰ ਤੱਕ ਹਰਜਿੰਦਰ ਸਿੰਘ ਦੀ ਮ੍ਰਿਤਕ ਦੇਹ ਵੀ ਇੱਥੇ ਲਿਆਂਦੀ ਜਾਣੀ, ਜੋ ਪੋਸਟਮਾਰਟਮ ਤੋਂ ਬਾਅਦ ਜਿਹੜਾ ਹੈ ਪਰਿਵਾਰ ਨੂੰ ਸੌਂਪੀ ਜਾਣੀ ਹੈ। ਪਰ ਉਸ ਤੋਂ ਪਹਿਲਾਂ ਹੁਣ bikram ਸਿੰਘ majithia ਇੱਥੇ ਪਹੁੰਚੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਨ ਦੇ ਲਈ। ਸਾਰੀ ਘਟਨਾ ਦਾ ਬਿਊਰਾ, ਸਾਰੀ ਘਟਨਾ ਦੀ ਜਾਂਚ, ਕਿੰਨੇ ਸਮੇਂ ਤੋਂ ਇਹ ਜਿਹੜੀ ਰੰਜਿਸ਼ ਚੱਲ ਰਹੀ ਸੀ, ਕਦੋਂ ਕਦੋਂ ਹੁਣ ਤੱਕ ਹਰਜਿੰਦਰ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਕਦੋਂ ਕਦੋਂ ਪੁਲਿਸ ਨੂੰ ਇਸ ਸੰਬੰਧ ਵਿੱਚ ਕੰਪਲੇਂਟ ਕੀਤੀ ਗਈ ਹੈ, FIR ਦਰਜ ਕਰਾਈ ਕੀਤੀ ਹੈ, ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਕਿਉਂਕਿ ਇੱਕ ਪਾਸੇ SSP ਦਿਹਾਤੀ ਮਨਿੰਦਰ ਸਿੰਘ ਹਰਾਂ ਦਾ ਇਹ ਬਿਆਨ ਆਇਆ ਹੈ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ, ਪਰ ਪਰਿਵਾਰ ਵੱਲੋਂ, ਹਰਜਿੰਦਰ ਸਿੰਘ ਵੱਲੋਂ ਕਦੇ ਵੀ ਸੁਰੱਖਿਆ ਦੀ ਮੰਗ ਜਿਹੜੀ ਆ ਉਹ ਨਹੀਂ ਕੀਤੀ ਗਈ। ਤੇ ਜੋ ਤਸਵੀਰਾਂ ਨਸ਼ਰ ਕੀਤੀਆਂ ਗਈਆਂ ਨੇ ਤਿੰਨ ਦੋਸ਼ੀਆਂ ਦੀਆਂ, ਤਿੰਨ ਆਰੋਪੀਆਂ ਦੀਆਂ, ਉਹਨਾਂ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ। ਉਹਨਾਂ ਚੋਂ ਇੱਕ ਗੁਰਪ੍ਰੀਤ ਸਿੰਘ ਦੀ ਤਸਵੀਰ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਵਾਲ ਖੜੇ ਕੀਤੇ ਜਾ ਰਹੇ ਕਿ ਗੁਰਪ੍ਰੀਤ ਸਿੰਘ ਗੋਪੀ 3 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ। ਤੋਂ ਪੁਲਿਸ ਦੇ ਇਸ ਬਿਆਨ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਆਖਰਕਾਰ ਗੁਰਪ੍ਰੀਤ ਸਿੰਘ ਜੋ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ, ਜੇਲ੍ਹ ਦੇ ਵਿੱਚ ਕੈਦ ਹੈ, ਉਹ ਬਾਹਰ ਆ ਕੇ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਤੋਂ ਅਨੇਕਾਂ ਸਵਾਲ ਇਸ ਘਟਨਾ ਦੇ ਨਾਲ ਜੁੜੇ ਨੇ। ਆਖਰਕਾਰ ਕੌਣ ਲੋਕ ਸਨ, ਕਿਸ ਦੇ ਇਸ਼ਾਰੇ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿੱਥੋਂ ਇਹ ਹਥਿਆਰ ਹਾਸਲ ਕੀਤੇ ਗਏ ਹੈ। ਉਹਨੇ ਪੁਲਿਸ ਨੇ ਵੀ ਦਾਅਵਾ ਕੀਤਾ, ਅੰਮ੍ਰਿਤਸਰ ਪੁਲਿਸ ਨੇ, ਕਿ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਲੱਤ ਤੇ ਵੀ ਗੋਲੀ ਵੱਜੀ ਹੈ, ਕਿਉਂਕਿ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੁਲਿਸ ਲਗਭਗ ਕੇਸ ਨੂੰ ਹੱਲ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਦੂਜੇ ਪਾਸੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪਰਿਵਾਰ ਹਾਲੇ ਤੱਕ ਜਿਹੜਾ ਹੈ ਉਹ ਸਦਮੇ 'ਚ ਵੀ ਹੈ ਔਰ ਦੂਜੇ ਕਿਤੇ ਨਾ ਕਿਤੇ ਰੋਸ ਵੀ ਪਰਿਵਾਰ ਵੱਲੋਂ ਨਜ਼ਰ ਜਿਹੜਾ ਹੈ ਪਰਿਵਾਰ 'ਚ ਨਜ਼ਰ ਆ ਰਿਹਾ ਹੈ। ਅੱਗੇ ਨਾ ਆਓ।
ਮੋਗਾ ਜੀ।
ਤੁਸੀਂ ਆਪ।
ਮੇਰੇ ਵੀਰ ਨੂੰ ਲਿਆ ਕੇ ਪਾਓ ਵਿੱਚ।
ਭਾਜੀ, ਭਾਜੀ, ਪਿੱਛੇ।
ਮਾਤਾ ਜੀ, ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦੀ।
ਮੇਰੇ ਵੀਰ ਨੂੰ ਵਿੱਚ ਪਾਓ।
ਮੈਂ ਕਿਹਾ ਤੁਹਾਨੂੰ ਪਤਾ ਪਰਿਵਾਰ ਆ ਸਾਡਾ ਤੇ ਕੋਈ ਗੱਲ ਹੀ ਨਹੀਂ।
ਵਿੱਚ ਪਾਓ, ਹਾਏ, ਮੈਨੂੰ ਵੀ ਵਿੱਚ ਪਾਓ, ਮੇਰੇ ਵੀਰ ਨੂੰ ਵੀ ਪਾ ਦੋ ਵਿੱਚ। ਬਾਮਣ ਵੀ ਸਾਡਾ ਪਵੇ ਵਿੱਚ। ਬਾਮਣਾ, ਤੂੰ ਵੀ ਬਹਿ ਪੁੱਤ ਆਣ ਕੇ ਵਿੱਚ।
ਯਾਰ, ਉਹਦੇ ਭਰਾ ਨੂੰ ਆ ਲੈਣ ਦੇ, ਦੋਵਾਂ ਨੂੰ ਆ ਲੈਣ ਦੇ।
ਬਾਮਣਾ, ਮੈਂ ਤੇ ਮਰਿਆ ਵਰਗੀ ਹੋ ਗਈ ਏ।
ਸਰਬਜੀਤ, ਇਹਦੇ ਭਰਾਵਾਂ ਨੂੰ ਬੁਲਾਓ ਯਾਰ ਉਹਨੂੰ।
ਉਹਨੂੰ ਬੁਲਾ ਲੈ ਯਾਰ। ਜਿੰਦਰ ਨੂੰ ਆਵਾਜ਼ ਮਾਰ
ਸਾਰੇ ਆਈ ਜਾਂਦੇ ਆ, ਉਦੋਂ ਤੇ ਕੋਈ ਵੜਦਾ ਨਹੀਂ ਇੱਥੇ ਮੰਮੀ। ਹੁਣ ਤੇ ਸਾਰੇ ਆ ਕੇ ਬੈਠ ਗਏ ਇੱਥੇ। ਹੁਣ ਮੈਂ ਆਈ ਜੋਗੇ ਇੱਥੇ।
ਕਵੈਤ ਵਾਲੇ ਨੂੰ।
ਮੰਮੀ, ਉਦੋਂ ਤੇ ਕੋਈ ਇੱਥੇ ਆਉਂਦਾ ਨਹੀਂ, ਹੁਣ ਕਿਉਂ ਆਉਂਦੇ ਆ ਸਾਰੇ?
ਆ ਵੇਖੀ ਮੇਰਾ ਵੀਰ, ਇੱਕ ਮਿੰਟ ਯਾਰ।
ਹੁਣ ਕਿਉਂ ਆਉਂਦੇ ਆ ਸਾਰੇ ਇੱਥੇ? ਉਦੋਂ ਤੇ ਕੋਈ ਵੜਦਾ ਨਹੀਂ ਇੱਥੇ, ਉਦੋਂ ਤੇ ਕੋਈ ਸਾਡੀ ਹੈਲਪ ਨਹੀਂ ਕਰਦਾ।
ਖਲੋ ਜਾ, ਵੱਡੀ ਮੈਨੂੰ ਕੱਲਾ ਬੈਠਾ ਵਾ।
ਹੁਣ ਸਾਰੇ ਆਉਂਦੇ ਇੱਥੇ ਆ ਕੇ ਬਹਿੰਦੇ ਆ। ਹੁਣ ਕੀ ਲੋੜ ਹੈ ਇਹਨਾਂ ਨੂੰ? ਸਾਡਾ ਜੀ ਹੋਇਆ ਵਾਪਸ ਨਹੀਂ ਆਉਣਾ ਵੀ।
ਆ ਜਾ।
ਹੁਣ ਇਹਨਾਂ ਦਾ ਕੀ ਹੋ ਜਾਣਾ ਵਾ?
ਬੁਲਾ ਜਿਹੜਾ ਨਾਲ
ਉਹ ਮੁੰਡੇ ਕਵੈਤ ਵਾਲੇ। ਮਨੀ ਭਾਜੀ, ਉਹ ਕਵੈਤ ਵਾਲਾ ਮੁੰਡਾ, ਉਹਨਾਂ ਨੂੰ ਭੇਜ ਦਿਓ ਮਾੜਾ ਜਿਹਾ। ਮਨੀ ਭਾਜੀ, ਉਹ ਕਵੈਤ ਵਾਲਾ ਮੁੰਡਾ ਸੀ।
ਬਾਮਣਾ, ਬਾਮਣ ਨੂੰ ਵੀ ਲਿਆਓ ਵਿੱਚ।
ਮਨੀ ਭਾਜੀ, ਉਹ ਭੇਜੋ ਯਾਰ।
ਬਾਮਣ ਨੂੰ ਵੀ ਲਿਆਓ।
ਕੋਈ ਨਾ ਯਾਰ, ਤੁਸੀਂ ਬਾਹਰ
ਇੱਕ ਮਿੰਟ ਭਰਾ, ਉਹ ਆ ਮੁੰਡਾ ਨਾ ਆ ਜਾ ਮੇਰਾ ਵੀਰ।
ਬਾਮਣਾ।
ਯਾਰ, ਤੂੰ ਬਾਕੀ ਤੁਸੀਂ ਬਾਹਰ ਹੋ ਜਾਓ ਨਾ, ਜਿਹੜਾ ਬਾਕੀ
ਯਾਰ, ਬਾਕੀ ਬਾਹਰ ਹੋ ਜਾਓ ਭਰਾ ਬਣ ਕੇ, 2 ਮਿੰਟ ਲੱਗਣੇ ਯਾਰ।
ਕੁਵੈਤ ਵਾਲੇ ਨੂੰ ਬੁਲਾ ਤੁਸੀਂ ਯਾਰ, ਅੱਗੇ ਹੋ ਤੁਸੀਂ ਜਾਂ ਇਹਨਾਂ ਤੁਸੀਂ ਮੇਰਾ ਵੀ ਮਾੜਾ ਜਿਹਾ ਧਿਆਨ ਰੱਖੋ। ਇਹਨਾਂ ਨੂੰ ਆ ਲੈਣ ਤੇ ਫਿਰ ਜਗ੍ਹਾ ਘੱਟ ਹੈ ਨਾ, ਇੱਧਰ ਹੋ ਜਾ ਤੂੰ, ਇੱਧਰ ਆ ਤੂੰ, ਇੱਧਰ
ਤੂੰ ਇੱਥੇ ਹੋ।
ਤੂੰ, ਇੱਧਰ ਆ ਜਾ।
ਆ ਜਾ ਰਵੀ।
ਉਹਨੂੰ ਵੀ ਬੁਲਾ ਦੂਜੇ ਨਿੱਕੇ ਨੂੰ ਜਿਹੜਾ ਨਾਲ ਇਹਦਾ।
ਸ਼ੁਰੂ ਹੋ ਗਈ ਹੈ, ਦੇਖੋ, ਬ੍ਰੇਕ ਦੇਖੋ।
ਹਾਂਜੀ ਹਾਂਜੀ।
ਸਰ, ਦਿਨ ਦਿਹਾੜੇ ਕੌਂਸਲਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ? ਕਾਨੂੰਨ ਵਿਵਸਥਾ ਕਿੱਥੇ ਹੈ ਜੀ?
ਦੇਖੋ, ਅੱਜ ਸਭ ਤੋਂ ਪਹਿਲਾਂ ਆ ਮਾਤਾ ਹਰਜਿੰਦਰ ਸਿੰਘ ਦੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ। ਅੱਜ ਮੈਂ bhagwant mann ਨੂੰ ਸਿੱਧਾ ਸਵਾਲ ਪੁੱਛਦਾ ਕਿ ਤੇਰੀ ਨਲਾਇਕੀ ਕਰਕੇ, ਤੁਹਾਡੀ ਮਾੜੀ ਲਾਅ ਐਂਡ ਆਰਡਰ ਕਰਕੇ ਅੱਜ ਕੀ ਉਸ ਬੱਚਿਆਂ ਦਾ ਪਿਓ ਜਾਂ ਇਹਦਾ ਘਰ ਦਾ ਸਾਈਂ ਜਾਂ ਇਹਦਾ ਲਾਡਲਾ ਮੁੜਿਆ ਕਿ ਨਹੀਂ? ਕਿਵੇਂ ਮੁੜੂਗਾ? ਅਫਸੋਸ ਦੀ ਗੱਲ ਹੈ ਕਿ ਇਹ ਕਲੀਅਰ ਕੱਟ ਪ੍ਰਸ਼ਾਸਨ ਦਾ, ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਮਰਡਰ ਹੋਇਆ। ਔਰ ਮੈਂ ਸਪਸ਼ਟ ਕਹਿਣਾ, ਇਸ ਮਰਡਰ ਲਈ ਪਰਚਾ ਦਰਜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ, ਹੋਮ ਮਿਨਿਸਟਰ ਤੇ, ਕਿਉਂਕਿ ਇਹ ਮੈਂ ਤਾਂ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਸਭ ਤੋਂ ਵੱਧ ਵੋਟਾਂ ਨਾਲ, ਸਭ ਤੋਂ ਵੱਧ, ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਸਭ ਤੋਂ ਵੱਧ ਵੋਟਾਂ ਨਾਲ ਲੋਕਾਂ ਨੇ ਇਹਨੂੰ ਜਿਤਾਇਆ ਸੀ, ਕਾਉਂਸਲਰ ਬਣਾਇਆ ਸੀ। ਔਰ ਦੂਜੀ ਵਾਰੀ ਦਾ ਕਾਉਂਸਲਰ, ਜੇ ਉਹਦੀ ਜਾਨ ਸੁਰੱਖਿਅਤ ਨਹੀਂ, ਉਹਦੀ ਹਿਫਾਜ਼ਤ ਯਕੀਨੀ ਨਹੀਂ ਬਣਾ ਸਕਦੇ, ਤੇ ਤੁਸੀਂ ਆਮ ਲੋਕਾਂ ਦੇ, ਸਧਾਰਨ ਲੋਕਾਂ ਨੂੰ ਕੀ ਲਾਅ ਐਂਡ ਆਰਡਰ, ਕੀ ਸਿਕਿਉਰਿਟੀ ਦਵੋਗੇ ਜੀ? ਦੂਜੀ ਗੱਲ ਤੁਹਾਨੂੰ ਮੈਂ ਇਸ ਪਰਿਵਾਰ ਦਾ, ਇਹ ਨਾਮੀ ਪਰਿਵਾਰ ਹੈ ਔਰ ਇਸ ਪਰਿਵਾਰ ਦਾ ਪਿਛੋਕੜ ਇਸ ਗੱਲ ਤੋਂ ਸਮਝੋ ਕਿ ਦਾਦਾ ਜੀ, ਫੋਟੋ ਖੋਲੀ, ਦਾਦਾ ਜੀ ਇਹਨਾਂ ਦੇ ਚਾਰ ਵਾਰੀ ਦੇ ਕਾਉਂਸਲਰ ਨੇ। ਆ ਸਾਜੀਤ ਸਿੰਘ ਹੋਰੀ ਚਾਰ ਵਾਰੀ ਆਪ ਕਾਉਂਸਲਰ ਰਹੇ ਆ, ਦੋ ਵਾਰੀ ਹਰਜਿੰਦਰ ਸਿੰਘ ਬਾਮਣ ਰਹਿ ਚੁੱਕਿਆ, ਹੁਣ ਸੀਗਾ ਚੱਲ ਰਿਹਾ ਸੀ ਦੂਜੀ ਵਾਰੀ। ਔਰ ਜਿਹਨੇ ਇੱਕ ਵਾਰੀ ਨਹੀਂ ਜੀ, ਅਨੇਕਾਂ ਵਾਰੀ ਐਸਐਚਓ ਤੋਂ ਲੈ ਕੇ ਸਬ ਇੰਸਪੈਕਟਰ ਤੋਂ ਲੈ ਕੇ ਏਐਸਆਈ ਤੋਂ ਲੈ ਕੇ ਐਸਐਸਪੀ ਤੱਕ ਆਪ ਦੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਸਧਾਰਨ ਬੰਦਾ ਉਹ ਤਾਂ ਵੱਧ ਤੋਂ ਵੱਧ ਇੱਥੇ ਤੱਕ ਹੀ ਪਹੁੰਚ ਕਰ ਸਕਦਾ ਨਾ, bhagwant mann ਨੇ ਤਾਂ ਉਹਨੂੰ ਲੱਭਣਾ ਨਹੀਂ। ਮਗਰ ਜਿਹੜੀ ਪੁਲਿਸ ਕੱਲ ਦੀ ਮੈਂ ਵੇਖ ਰਿਹਾ ਸੀ, ਕਹਿ ਰਿਹਾ ਕਿ ਸਾਨੂੰ ਤਾਂ ਕਦੇ ਪਰਿਵਾਰ ਨੇ ਕਿਹਾ ਹੀ ਨਹੀਂ, ਮਾਤਾ ਦਾ ਝੂਠਾ ਬਣਾਤਾ ਕੱਲ, ਕਹਿਤਾ ਮਾਤਾ ਨੇ ਕਹਿਤਾ ਕਿ ਸਿਕਿਉਰਿਟੀ ਨਹੀਂ ਮਿਲੀ। ਇੱਕ ਪਾਸੇ ਜਿਹਦਾ ਪੁੱਤ ਚਲੇ ਗਿਆ ਹੋਵੇ, ਤੁਸੀਂ ਉਹਦੇ ਨਾਲ ਅਫਸੋਸ ਤਾਂ ਕਰ ਨਹੀਂ ਰਹੇ, ਦੁੱਖ ਸਾਂਝਾ ਕਰ ਨਹੀਂ ਰਹੇ, ਮਾਤਾ ਨੂੰ ਝੂਠਾ ਠਹਿਰਾਉਣਾ ਸ਼ੁਰੂ ਕਰਤਾ। ਉਹ ਮਾਂ ਕਮਲੀ ਨਹੀਂ ਆ, ਮਾਂ ਕਮਲੀ ਕਰਤੀ ਆ ਤੁਹਾਡੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ। ਮਹਾ ਸਾਹਮਣੇ ਜਿਹਦੇ, ਔਰ ਤੁਸੀਂ ਵੇਖੋ ਕੱਲ ਦਾ ਸਾਰਾ ਵਾਕਿਆ, ਆ ਨਾਲ ਸੀ, ਘਰ ਦੇ ਨਾਲ ਸਨ, ਇਹ ਉਹਦਾ ਬ੍ਰਦਰ ਇਨ ਲਾਅ ਹੈ ਮਨਪ੍ਰੀਤ ਸਿੰਘ, ਜਿਹੜਾ ਬਾਹਰੋਂ ਆਇਆ ਸੀ, ਜਿਹਦਾ ਫੰਕਸ਼ਨ ਸੀ। ਤੁਸੀਂ ਲਾਅ ਐਂਡ ਆਰਡਰ the collapse ਵੇਖੋ ਕਿਸ ਤਰੀਕੇ ਦਾ। 2 ਮਿੰਟ ਮੈਨੂੰ ਦੇ ਦਿਓ, ਪੰਜ ਛੇ ਗੱਲਾਂ ਮੈਂ ਦੱਸਣੀਆਂ, ਤੁਹਾਨੂੰ ਆਪ ਹੀ ਸਮਝ ਆਊਗਾ ਕਿ ਇਹ ਪ੍ਰੀ ਪਲੈਨਡ ਮਰਡਰ ਹੈ। ਔਰ ਪਿਛਲੇ 4-5 ਮਹੀਨਿਆਂ ਤੋਂ ਇਹਨੇ ਦੁਹਾਈਆਂ ਪਾਤੀਆਂ ਥੱਲਿਓਂ ਲੈ ਕੇ ਉੱਤੇ ਤੱਕ, ਐਸਐਸਪੀ ਤੱਕ, ਡੀਆਈਜੀ ਤੱਕ, ਡੀਜੀਪੀ ਤੱਕ, ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸ ਹਲਕੇ ਨਾਲ ਸੰਬੰਧਿਤ ਈਟੀਓ ਸਾਹਿਬ ਮੰਤਰੀ ਨੇ ਕਿੱਥੇ ਸੁੱਤੇ ਪਏ ਆ? Where is he sleeping? ਤੁਹਾਡੀ ਨਹੀਂ ਬਣਦੀ, ਠੀਕ ਹੈ, ਤੁਹਾਡਾ ਵਿਚਾਰਧਾਰਕ ਮਤਭੇਦ ਹੈ, ਹਰਜਿੰਦਰ ਸਿੰਘ ਨਾਲ ਕੋਈ ਪੈਲੀ ਵੱਟੇ ਦਾ ਤਾਂ ਨਹੀਂ ਰੌਲਾ ਸੀ। ਮੈਂ ਅੱਜ ਉਸ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਵਾਬਦੇਹੀ ਹੋ ਕਿ ਨਹੀਂ, ਕਿਉਂਕਿ ਥਾਣੇਦਾਰ ਤੁਸੀਂ ਲਵਾ ਰਹੇ ਹੋ ਜੀ, ਡੀਐਸਪੀ ਤੁਸੀਂ ਲਵਾ ਰਹੇ ਹੋ। ਤੁਸੀਂ ਇਹ ਦੱਸੋ, ਤੁਹਾਡੇ ਕਾਉਂਸਲਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਖਤਰਾ ਹੋਵੇ ਔਰ ਉਹ ਦੁਹਾਈਆਂ ਪਾ ਰਿਹਾ ਹੋਵੇ ਕਿ ਮੇਰਾ ਕਤਲ ਕਰ ਦੇਣਾ ਕਿਸੇ ਨੇ, ਤੁਸੀਂ ਕੀਤਾ ਕੁਛ ਨਹੀਂ, ਅੱਜ ਉਹਦਾ ਕਤਲ ਹੋ ਗਿਆ। ਕਿਸ ਮੂੰਹ ਨਾਲ ਦੁੱਖ ਸਾਂਝਾ ਕਰਨ ਆਉਂਗੇ ਪਰਿਵਾਰ 'ਚ?
ਝੂਠ ਦੇ ਆਂਸੂ ਸਿੱਟੋਗੇ ਇੱਥੇ ਆ ਕੇ? ਝੂਠ ਦੇ ਹੰਝੂ ਇੱਥੇ ਵਹਾਓਗੇ ਆ ਕੇ? ਕੀ ਉਹਨਾਂ ਬੱਚਿਆਂ ਦਾ ਬਾਪ ਮੁੜ ਆਊਗਾ? ਔਰ ਸਾਧ ਸੰਗਤ ਜੀ, ਮੈਂ ਦੋ ਤਿੰਨ ਗੱਲਾਂ ਤੁਹਾਡੇ ਅੱਗੇ ਰੱਖਣੀਆਂ ਨੇ ਔਰ ਵੀਡੀਓ ਵੀ ਰੱਖਣੀ ਹੈ, ਜਿਹਦੇ 'ਚ ਵੀਡੀਓ ਦੀ ਰਿਕਾਰਡਿੰਗ ਹੈ। ਇਹ 20 ਫਰਵਰੀ ਦੀ ਹੈ ਜੀ, ਕਿਹੜਾ ਦਿਨ? 19 ਫਰਵਰੀ ਦੀ। ਇਹਦੇ ਘਰ, ਇਹ ਉਹਦਾ ਚਾਚੇ ਦਾ ਮੁੰਡਾ ਜੀ, ਭਰਾ ਲੱਗਦਾ, ਇਹਦੇ ਘਰ।